ਅੱਜ ਗੁਰਦਾਸਪੁਰ ਦੇ ਮੁਹੱਲਾ ਇਸਲਾਮਾਬਾਦ ਮਹਾਦੇਵ ਮੰਦਿਰ ਵਿਖੇ ਸੇਵਾ ਪੰਜਾਬ ਸਵੈ ਰੋਜ਼ਗਾਰ ਮਹਿਲਾਵਾਂ ਦੇ ਸੰਗਠਨ ਵੱਲੋਂ ਜਨ ਸੁਣਵਾਈ ਪ੍ਰੋਗਰਾਮ ਕਰਵਾਇਆ ਗਿਆ, ਜਿਸ ਵਿੱਚ 100 ਤੋਂ 150 ਦੇ ਕਰੀਬ ਘਰੇਲੂ ਕੰਮਕਾਜ ਕਰਨ ਵਾਲੀਆਂ ਮਹਿਲਾਵਾਂ ਨੇ ਹਿੱਸਾ ਲਿਆ। ਇਸ ਮੌਕੇ ਤੇ ਨਗਰ ਕੌਂਸਲ ਅਤੇ ਲੇਬਰ ਡਿਪਾਰਟਮੈਂਟ ਗੁਰਦਾਸਪੁਰ ਸਮੇਤ ਹੋਰ ਅਧਿਕਾਰੀ ਵੀ ਪਹੁੰਚੇ ਅਤੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ ਅਤੇ ਕਈ ਸਮੱਸਿਆਵਾਂ ਦਾ ਮੌਕੇ ਤੇ ਹੀ ਨਿਪਟਾਰਾ ਕੀਤਾ ਗਿਆ।
ਲਗਾਤਾਰ ਵਾਰਡਾਂ 'ਚ ਜਾਣ ਡਿਆ, ਕਾਦਰੀ ਮਹੱਲੇ 'ਚ ਵੀ ਗਿਆ, 4 ਦਿਨ ਉੱਥੇ ਲਾਏ, ਹਰ ਵਾਰਡ ਦੇ ਵਿੱਚ ਤਿੰਨ ਤਿੰਨ ਦਿਨ ਵੰਡੇ ਆ। ਠੀਕ ਹੈ ਜੀ, ਜੇ ਤੁਹਾਡੇ ਵਾਲੇ ਏਰੀਏ ਦੇ ਵਿੱਚ ਜੇ ਹੈਗੀ ਹੈ, ਪ੍ਰੋਬਲਮ ਹੈਗੀ ਆ, ਤੇ ਮੈਂ ਤਾਂ ਹੀ ਕਿਹਾ ਉਹਦਾ ਨੰਬਰ ਲਿਖੋ ਮੁੰਡੇ ਦਾ ਜਿਹੜਾ ਇੰਚਾਰਜ ਹੈ, 9646024237।
ਸਰ, ਸਾਡੇ ਮਹੱਲੇ ਵਿੱਚ ਵੀ ਗਟਰਾਂ ਦੀ ਹੈਗੀ ਆ।
9646024237, ਜੋਤੀ ਸਰੂਪ ਇੰਸਪੈਕਟਰ।
ਮੈਂ ਮਨੀ, ਲੇਬਰ ਡਿਪਾਰਟਮੈਂਟ ਤੋਂ, ਲੇਬਰ ਡਿਪਾਰਟਮੈਂਟ ਗੁਰਦਾਸਪੁਰ ਤੋਂ। ਅੱਜ ਅਸੀਂ ਇੱਥੇ ਭੈਣਾਂ ਨੂੰ ਆਪਣੇ ਡਿਪਾਰਟਮੈਂਟ ਦੇ ਵਿੱਚ ਚੱਲ ਰਹੀਆਂ ਸਕੀਮਾਂ ਬਾਰੇ ਜਾਣਕਾਰੀ ਦੇਣ ਆਏ ਹਾਂ। ਸਾਡਾ ਡਿਪਾਰਟਮੈਂਟ BOCW department ਹੈ, ਜਿਸ ਵਿੱਚ ਉਸਾਰੀ ਮਜ਼ਦੂਰ ਅਤੇ ਹੋਰ ਬਹੁਤ ਸਾਰੇ ਮਜ਼ਦੂਰ ਜਿਹੜੇ ਕਿ ਕੰਮ ਕਰਦੇ ਹਨ, ਜਾਂ ਉਹ ਕਾਰਪੈਂਟਰ ਹੈ ਜਾਂ ਤਰਖਾਨ ਹੈ, ਕਿਸੇ ਵੀ ਤਰ੍ਹਾਂ ਦੀ ਜਿਹੜੀ ਮਜ਼ਦੂਰੀ ਕਰਦੇ ਆ, ਜੋ ਇੱਕ ਬਿਲਡਿੰਗ ਬਣਾਉਣ ਵਿੱਚ ਆਪਣਾ ਪੂਰਾ ਯੋਗਦਾਨ ਦਿੰਦੇ ਹਨ, ਉਹ ਜਿਹੜੇ ਵਰਕਰ ਨੇ ਉਹ ਸਾਡੇ ਡਿਪਾਰਟਮੈਂਟ ਵਿੱਚ ਰਜਿਸਟਰਡ ਹੁੰਦੇ ਹਨ। ਤੇ ਸਾਡੇ ਡਿਪਾਰਟਮੈਂਟ ਵਿੱਚ ਰਜਿਸਟਰਡ ਹੋਣ ਦੀ ਜਿਹੜੀ ਉਮਰ ਹੈ, ਉਹ 18 ਸਾਲ ਤੋਂ ਲੈ ਕੇ 60 ਸਾਲ ਦੇ ਵਿੱਚ ਵਿੱਚ ਹੈ। ਜਦੋਂ ਕੋਈ ਵਰਕਰ ਸਾਡੇ ਡਿਪਾਰਟਮੈਂਟ ਵਿੱਚ ਰਜਿਸਟਰ ਹੋ ਜਾਂਦਾ ਹੈ, ਤਾਂ ਉਸ ਨੂੰ ਸਾਡੇ ਡਿਪਾਰਟਮੈਂਟ ਵੱਲੋਂ ਚਲਾਈਆਂ ਗਈਆਂ ਸਕੀਮਾਂ ਦੇ ਜਿਹੜੇ ਲਾਭ ਹੈ, ਉਹ ਮਿਲਦੇ ਹਨ। ਤੇ ਅਸੀਂ ਇਹ ਭੈਣਾਂ ਨੂੰ ਇਹ ਜਾਗਰੂਕ ਕਰਨ ਆਏ ਹਾਂ ਕਿ ਇਹ ਆਪਣੇ ਘਰਦਿਆਂ ਨੂੰ, ਜੋ ਕਿ ਮਜ਼ਦੂਰੀ ਦਾ ਕੰਮ ਕਰਦੇ ਹਨ ਤੇ ਸਾਡੇ ਡਿਪਾਰਟਮੈਂਟ ਵਿੱਚ ਰਜਿਸਟਰ ਨਹੀਂ ਹਨ ਜਾਂ ਕਿ ਉਹਨਾਂ ਦੀ ਲੇਬਰ ਕਾਪੀ ਨਹੀਂ ਬਣੀ ਹੋਈ, ਉਹ ਆ ਕੇ ਆਪਣੇ ਘਰਦਿਆਂ ਨੂੰ ਰਜਿਸਟਰ ਕਰਵਾਉਣ ਤਾਂ ਕਿ ਸਾਡੇ ਡਿਪਾਰਟਮੈਂਟ ਵੱਲੋਂ ਮਿਲਦੀਆਂ ਹੋਈਆਂ ਸਕੀਮਾਂ ਦਾ ਉਹ ਪੂਰਾ ਪੂਰਾ ਲਾਭ ਲੈ ਸਕਣ। ਧੰਨਵਾਦ ਜੀ।
ਹਾਂਜੀ ਸਰ, ਮੇਰਾ ਨਾਮ ਰੇਨੂ ਆ, ਸੇਵਾ ਪੰਜਾਬ ਤੋਂ। ਸਰ, ਅੱਜ ਦਾ ਜਿਹੜਾ ਅਸੀਂ ਪ੍ਰੋਗਰਾਮ ਕਰਾਇਆ ਜਨ ਸੁਣਵਾਈ, ਜਿਹੜਾ ਇਸਲਾਮਾਬਾਦ ਦੇ ਮਹਾਦੇਵ ਮੰਦਿਰ ਵਿੱਚ ਹੋਇਆ, ਜਿਹਦੇ ਵਿੱਚ ਕਿ ਵੱਖ-ਵੱਖ ਡਿਪਾਰਟਮੈਂਟ ਤੋਂ, ਜਿਵੇਂ ਕਿ CDPO office ਚੋਂ ਔਰ ਲੇਬਰ ਡਿਪਾਰਟਮੈਂਟ ਚੋਂ ਸਟਾਫ ਉਹਨਾਂ ਦਾ, EO department ਚੋਂ ਔਰ MLA sir ਵੱਲੋਂ ਉਹਨਾਂ ਦੇ ਬ੍ਰਦਰ KV sir ਜਿਹੜੇ ਆਏ ਨੇ। ਇਹ 'ਚ ਇਹ ਵਾ ਕਿ ਜਿਹੜੀਆਂ ਭੈਣਾਂ ਦੀਆਂ ਮੁਸ਼ਕਿਲਾਂ, ਜਿਵੇਂ ਕਿ ਮੁਹੱਲਾ ਇਸ਼ੂ ਹੋ ਗਿਆ, ਜਿਹੜੇ ਕਿ ਕਾਫੀ ਟਾਈਮ ਤੋਂ ਚੱਲ ਰਹੇ ਨੇ, ਜਿਵੇਂ ਸੀਵਰੇਜ ਦਾ, ਪਾਣੀ ਦਾ, ਕਿ ਗੰਦਾ ਪਾਣੀ ਆ ਰਿਹਾ, ਉਹਦੇ ਤੇ ਗੱਲਬਾਤ ਕੀਤੀ ਗਈ। ਇਸ ਦਾ ਅੱਜ ਦਾ ਮਕਸਦ ਇਹ ਸੀ ਕਿ ਇਕੱਠੇ ਇੱਕ ਪਲੇਟਫਾਰਮ ਤੇ ਭੈਣਾਂ ਦੀ ਜਿਹੜੀ ਡਿਪਾਰਟਮੈਂਟ ਨਾਲ ਗੱਲ ਕਰਾਈ ਜਾਏ, ਜਿਹਦੇ ਵਿੱਚ ਆਵਾਸ ਯੋਜਨਾ ਦਾ ਮੁੱਦਾ ਭੈਣਾਂ ਨੇ ਕੀਤਾ ਕਿ ਜਿਨ੍ਹਾਂ ਆਵਾਸ ਯੋਜਨਾ ਕਾਫੀ ਟਾਈਮ ਤੋਂ ਫਾਈਲਾਂ ਲਾਈਆਂ ਹੈਗੀਆਂ ਜੇ, ਜਿਨ੍ਹਾਂ 'ਚ ਆਨਲਾਈਨ ਉਹਨਾਂ ਦੇ ਨੰਬਰ ਮਿਲ ਗਿਆ ਪਰ ਉਹਨਾਂ ਦੀ ਸਰ ਪੇਮੈਂਟ ਨਹੀਂ ਆਈ। ਉਹਦੇ ਵਿੱਚ EO sir ਤੇ MLA sir ਦੇ ਜਿਹੜੇ ਬ੍ਰਦਰ ਆਏ ਸੀ, ਉਹਨਾਂ ਨੇ ਕਿਹਾ ਕਿ ਇਹਨਾਂ ਤੇ ਹੱਲ ਕੀਤਾ ਜਾਏਗਾ ਜਲਦੀ ਤੋਂ ਜਲਦੀ। ਔਰ ਉਹਨਾਂ ਨੇ ਦੱਸਿਆ ਵੀ ਕਿ ਜਿੱਥੇ ਜਿੱਥੇ ਦਿੱਕਤ ਆ ਰਹੀ ਹੈ, ਕਿਤੇ ਤੇ ਕਿਤੇ ਭੈਣਾਂ ਨੂੰ ਡਾਕੂਮੈਂਟ ਤੇ ਦਿੱਕਤ ਆ ਰਹੀ ਸੀ, ਔਰ ਉਹਨਾਂ ਨੇ ਉਹ ਦੱਸਿਆ ਵੀ ਕਿ ਉਹਨਾਂ ਦਾ ਕਿਵੇਂ ਹੱਲ ਕਰ ਸਕਦੇ ਹਾਂ ਸਰ।
ਸਰ, ਅੱਜ ਦੀ ਜਿਹੜੀ ਜਨ ਸੁਣਵਾਈ ਸੀ, ਇਹਦੇ ਵਿੱਚ 100 ਤੋਂ 150 ਭੈਣਾਂ ਜਿਨ੍ਹਾਂ ਆਈਆਂ, ਜਿਨ੍ਹਾਂ ਦੇ ਫੈਮਿਲੀ ਮੈਂਬਰ ਵੀ ਆਏ ਹੈਗੇ ਆ। ਔਰ ਸਰ, ਲਾਭ ਕਈ ਭੈਣਾਂ ਨੂੰ ਮਿਲਿਆ ਵਾ, ਪਰ ਜਿਹੜੇ ਅੱਜ ਦੀਆਂ ਮੁਸ਼ਕਿਲਾਂ ਸੀ ਉਹਨਾਂ ਵਿੱਚ ਹਜੇ ਸਰ ਉਹਨਾਂ ਨੇ ਕਿਹਾ ਕਿ ਟਾਈਮ ਦਿਓ ਤੇ ਅਸੀਂ ਉੱਥੇ ਕਰ ਦੇਵਾਂਗੇ ਸਰ, ਹੱਲ ਕਰਵਾ ਦਾਂਗੇ। ਇਹਦੇ ਵਿੱਚ ਉਹਨਾਂ ਨੇ ਸਾਨੂੰ ਦੋ ਨੰਬਰ ਵੀ ਦਿੱਤੇ ਹੈਗੇ ਆ ਕਿ ਅਗਰ ਔਨ the spot ਸਾਨੂੰ ਕੋਈ ਦਿੱਕਤ ਆਉਂਦੀ ਤਾਂ ਆਪਾਂ ਉਹਨਾਂ ਤੇ ਕਾਲ ਵੀ ਕਰ ਸਕਦੇ ਹਾਂ। ਸਰ, ਹੈਗਾ ਇਸਲਾਮਾਬਾਦ 'ਚ, ਉੱਥੇ ਅਸੀਂ ਕਰਵਾਈ ਹੈ ਜਨ ਸੁਣਵਾਈ ਸਰ।